ਕਦੇ ਅਸੀਂ ਸੋਚਿਆ ਹੈ ਕਿ ਸਾਡੀ ਜ਼ਿੰਦਗੀ ਦਾ ਅਸਲ ਮਕਸਦ ਕੀ ਹੈ? ਕੀ ਇਹ ਸਿਰਫ ਖਾਣ, ਪੀਣ, ਕੰਮ ਧੰਦਾ, ਪਰਿਵਾਰ ਤੇ ਰਿਸ਼ਤੇ ਨਾਤੇ ਤੱਕ ਹੀ ਸੀਮਿਤ ਹੈ? ਜਾਂ ਫਿਰ ਇਸ ਤੋਂ ਵੀ ਉੱਪਰ ਕੁਝ ਹੈ ਜੋ ਸਾਨੂੰ ਹਕੀਕਤੀ ਆਜ਼ਾਦੀ, ਮਨ ਦੀ ਸ਼ਾਂਤੀ ਅਤੇ ਅਸਲ ਮੁਕਤੀ ਦਿਵਾ ਸਕੇ? ਅਸੀਂ ਹਰ ਰੋਜ਼ ਕਈ ਤਕਲੀਫਾਂ, ਚਿੰਤਾਵਾਂ ਅਤੇ ਦੁਨਿਆਵੀ ਭਟਕਾਵਾਂ ਦਾ ਸਾਹਮਣਾ ਕਰਦੇ ਹਾਂ। ਕਦੇ ਮਨ ਸ਼ਾਂਤ ਨਹੀਂ ਰਹਿੰਦਾ, ਕਦੇ ਅਸੀਂ ਮਾਇਆ ਦੇ ਚੱਕਰਾਂ ਵਿੱਚ ਫਸੇ ਰਹਿੰਦੇ ਹਾਂ ਤੇ ਕਦੇ ਪੁਰਾਣੀਆਂ ਗਲਤੀਆਂ ਦਾ ਭਾਰ ਹੀ ਚੁੱਕਦੇ ਰਹਿੰਦੇ ਹਾਂ। ਪਰ ਕੀ ਇਸ ਸਭ ਤੋਂ ਬਚਣ ਦਾ ਕੋਈ ਰਾਹ ਹੈ? ਕੀ ਨਾਮ ਜਪਣ ਨਾਲ ਅਸੀਂ ਇਹ ਸਭ ਤਿਆਗ ਕੇ ਇੱਕ ਨਵੀਂ ਆਤਮਿਕ ਜੀਵਨ ਦੀ ਸ਼ੁਰੂਆਤ ਕਰ ਸਕਦੇ ਹਾਂ? ਕੀ ਸੱਚਮੁੱਚ ਨਾਮ ਜਪਣ ਨਾਲ ਜਨਮ ਮਰਨ ਦਾ ਚੱਕਰ ਖਤਮ ਹੋ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਦਾ ਸਿੱਧਾ ਉੱਤਰ ਮਿਲਦਾ ਹੈ: ਜੋ Naam Simran ਕਰਦਾ ਹੈ, ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਇਹ ਗੱਲ ਸਿਰਫ ਆਧਿਆਤਮਿਕ ਪੱਖੋਂ ਹੀ ਨਹੀਂ, ਸਾਈਕੋਲੋਜੀ ਅਤੇ ਵਿਗਿਆਨ ਵੀ ਇਸ ਗੱਲ ਨੂੰ ਸਹੀ ਮੰਨਦੇ ਹਨ। ਪਰ ਇਹ ਕਿਵੇਂ ਹੋ ਸਕਦਾ ਹੈ? ਇਸ ਦੀ ਪੂਰੀ ਸਮਝ ਲਈ ਚਲੋ ਅਸੀਂ ਆਉਣ ਵਾਲੇ ਵਿਸ਼ਿਆਂ ਵਿੱਚ ਗਹਿਰੀ ਵਿਆਖਿਆ ਕਰੀਏ। ਅਸੀਂ ਹਰ ਰੋਜ਼ ਕਿਸੇ ਨਵੀਂ ਚਿੰਤਾ, ਕਿਸੇ ਨਵੇਂ ਦੁੱਖ ਜਾਂ ਕਿਸੇ ਨਵੇਂ ਕੰਮ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਜਾ ਰਹੇ ਹਾਂ। ਕਦੇ ਮਨ ਵਿੱਚ ਭਵਿੱਖ ਦੀ ਚਿੰਤਾ, ਕਦੇ ਪਿਛਲੇ ਕਰਮਾਂ ਦੀ ਪਛਤਾਵਾ, ਕਦੇ ਮਾਇਆ ਦਾ ਅਤੇ ਲਾਲਚ ਤੇ ਕਦੇ ਹੋਰਾਂ ਨਾਲ ਤੁਲਨਾ ਕਰਕੇ ਆਪਣੇ ਆਪ ਨੂੰ ਹਾਰਿਆ ਮਹਿਸੂਸ ਕਰਨਾ। ਇਹੀ ਤਾਂ ਜਨਮ ਮਰਨ ਦਾ ਚੱਕਰ ਹੈ। ਸਾਨੂੰ ਇਹ ਲੱਗਦਾ ਹੈ ਕਿ ਜਨਮ ਮਰਨ ਦਾ ਗੇੜ ਸਿਰਫ ਮਰਨ ਮਗਰੋਂ ਹੋਵੇਗਾ, ਪਰ ਕੀ ਅਸੀਂ ਹਰ ਰੋਜ਼ ਆਪਣੇ ਅੰਦਰ ਇੱਕੋ ਗੱਲਾਂ ਨੂੰ ਦੁਹਰਾ ਦੁਹਰਾ ਕੇ ਮਰਦੇ ਨਹੀਂ? ਜਦੋਂ ਇਨਸਾਨ ਹਰ ਰੋਜ਼ ਉਹੀ ਪੁਰਾਣੀਆਂ ਗਲਤੀਆਂ, ਉਹੀ ਦੁੱਖ ਤੇ ਉਹੀ ਕੁਝ ਭੁਗਤਦਾ ਰਹਿੰਦਾ ਹੈ, ਜਦ ਉਹ ਹਮੇਸ਼ਾ ਆਪਣੇ ਮਨ ਵਿੱਚ ਵੱਧ ਰਹੀਆਂ ਚਿੰਤਾਵਾਂ ਨੂੰ ਜਨਮ ਦਿੰਦਾ ਹੈ, ਉਹ ਅਸਲ ਵਿੱਚ ਜਨਮ ਮਰਨ ਦੇ ਗੇੜ ਵਿੱਚ ਹੀ ਫਸਿਆ ਹੋਇਆ ਹੁੰਦਾ ਹੈ। ਹਰ ਨਵੀਂ ਚਿੰਤਾ ਇੱਕ ਨਵੇਂ ਜਨਮ ਵਾਂਗ, ਹਰ ਪੁਰਾਣੀ ਦੁੱਖ ਭਰੀ ਯਾਦ ਇੱਕ ਮੌਤ ਵਾਂਗ ਬਣ ਜਾਂਦੀ ਹੈ। ਅਸੀਂ ਇਸ ਚੱਕਰ 'ਚੋਂ ਕਿਵੇਂ ਬਚ ਸਕਦੇ ਹਾਂ? ਕਿਵੇਂ ਅਸੀਂ ਆਪਣੇ ਮਨ ਨੂੰ ਇਸ ਗੁਲਾਮੀ ਤੋਂ ਛੁਟਕਾਰਾ ਦੇ ਸਕਦੇ ਹਾਂ? ਗੁਰੂ ਗ੍ਰੰਥ ਸਾਹਿਬ ਜੀ ਇਸ ਦੀ ਸਿੱਧੀ ਵਿਆਖਿਆ ਕਰਦੇ ਹਨ: ਹਉਮੈ ਤੇ ਅਹੰਕਾਰ ਮਨੁੱਖ ਦਾ ਸਭ ਤੋਂ ਵੱਡਾ ਰੋਗ ਹੈ। ਜੇਕਰ ਇਹ ਬੁਝ ਜਾਵੇ ਤਾਂ ਆਤਮਿਕ ਦਰਸ਼ਨ ਹੋ ਜਾਂਦੇ ਹਨ। ਸਾਡੀ ਹਉਮੈ, ਲਾਲਚ ਤੇ ਅਹੰਕਾਰ ਹੀ ਸਾਨੂੰ ਇਹ ਗੇੜ 'ਚ ਫਸਾਈ ਰੱਖਦੇ ਹਨ। ਇਸ ਦਾ ਉਪਚਾਰ ਕੀ ਹੈ? ਇਸ ਚੱਕਰ ਨੂੰ ਤੋੜਨ ਲਈ ਅਸੀਂ ਕੀ ਕਰ ਸਕਦੇ ਹਾਂ? ਉੱਤਰ ਇੱਕ ਹੀ ਹੈ, Naam Japna. ਪਰ ਸਿਰਫ ਬੋਲਣ ਨਾਲ ਨਹੀਂ, ਸੱਚਮੁੱਚ ਅੰਦਰੋਂ ਬਦਲਾਅ ਲਿਆਉਣ ਨਾਲ। ਕਈ ਵਾਰ ਮੈਂ ਵੀ ਸੋਚਦੀ ਸੀ ਕਿ Naam Japna ਸਿਰਫ Waheguru Waheguru ਉੱਚੀ ਆਵਾਜ਼ ਵਿੱਚ ਕਹਿ ਦੇਣ ਨੂੰ ਕਹਿੰਦੇ ਹਨ। ਜੇ ਅਸੀਂ ਰੋਜ਼ Waheguru Waheguru ਬੋਲਦੇ ਰਹੀਏ, ਪਰ ਮਨ ਵਿੱਚ ਈਰਖਾ, ਗੁੱਸਾ, ਲਾਲਚ ਤੇ ਅਹੰਕਾਰ ਹੋਵੇ, ਤਾਂ ਕੀ ਇਹ ਸੱਚਮੁੱਚ Naam Japna ਹੋਇਆ? ਨਾਮ ਜਪਣ ਦਾ ਅਸਲ ਅਰਥ ਕੀ ਹੈ? ਕਈ ਵਾਰ ਅਸੀਂ ਹਮੇਸ਼ਾ ਕਿਸੇ ਚੀਜ਼ ਦੀ ਲੋੜ 'ਚ ਰਹਿੰਦੇ ਹਾਂ। ਜੇ ਮੇਰੇ ਕੋਲ ਹੋਰ ਪੈਸੇ ਹੁੰਦੇ ਤਾਂ ਮੈਂ ਆਜ਼ਾਦ ਹੁੰਦਾ। ਜੇ ਮੇਰਾ ਜੀਵਨ ਹੋਰ ਚੰਗਾ ਹੁੰਦਾ ਤਾਂ ਮੈਂ ਖੁਸ਼ ਹੁੰਦਾ। ਜੇ ਮੈਂ ਆਪਣੀ ਪਿਛਲੀ ਗਲਤੀ ਨਾ ਕਰਦਾ ਤਾਂ ਅੱਜ ਮੈਂ ਹੋਰ ਵਧੀਆ ਹੁੰਦਾ। ਪਰ ਇਹ ਜੇ ਅਤੇ ਕਾਸ਼ ਦੀ ਲੜੀ ਕਦੇ ਮੁੱਕਦੀ ਨਹੀਂ।
ਅਸੀਂ ਕਦੇ ਵੀ ਉਹ ਆਤਮਿਕ ਸ਼ਾਂਤੀ ਨੂੰ ਮਹਿਸੂਸ ਨਹੀਂ ਕਰਦੇ ਜੋ ਅਸੀਂ ਲੱਭ ਰਹੇ ਹਾਂ। ਇਹੀ ਤਾਂ ਗਲਤਫਹਿਮੀ ਹੈ। ਆਤਮਿਕ ਸ਼ਾਂਤੀ ਕਿਸੇ ਭਵਿੱਖ ਦੀ ਚੀਜ਼ ਨਹੀਂ, ਬਲਕਿ ਇਹ ਅੱਜ ਵਿੱਚ ਹੀ ਲੱਭੀ ਜਾ ਸਕਦੀ ਹੈ। ਨਾਮ ਜਪਣ ਦਾ ਅਸਲ ਤਰੀਕਾ, ਕੀ ਸਿਰਫ ਉੱਚੀ ਆਵਾਜ਼ ਵਿੱਚ ਬੋਲਣਾ ਲਾਭਕਾਰੀ ਹੈ? ਮੈਂ ਕਈ ਵਾਰ ਬੈਠ ਕੇ ਉੱਚੀ ਆਵਾਜ਼ ਵਿੱਚ Waheguru Waheguru ਕਹਿੰਦੀ ਸੀ, ਪਰ ਫਿਰ ਵੀ ਮਨ ਵਿੱਚ ਇੱਕ ਅਜੀਬ ਅਸ਼ਾਂਤੀ ਹੁੰਦੀ ਸੀ। ਇਸ ਦਾ ਕਾਰਨ ਕੀ ਸੀ? ਗੁਰੂ ਨਾਨਕ ਦੇਵ ਜੀ ਸਾਨੂੰ ਦੱਸਦੇ ਹਨ ਕਿ Naam Simran ਤਿੰਨ ਤਰੀਕਿਆਂ ਨਾਲ ਕੀਤਾ ਜਾਂਦਾ ਹੈ। ਪਹਿਲਾ, ਬੋਲਣ ਨਾਲ, Waheguru Waheguru ਸਿਰਫ ਜਾਪ ਕਰਨਾ। ਦੂਜਾ, ਮਨ ਵਿੱਚ ਚੇਤੇ ਰੱਖ ਕੇ ਹਰ ਹਾਲਤ ਵਿੱਚ ਨਾਮ ਨਾਲ ਜੁੜਿਆ ਰਹਿਣਾ। ਤੀਜਾ, ਅਮਲ ਕਰਕੇ ਨਾਮ ਅਨੁਸਾਰ ਜੀਵਨ ਜਿਉਣਾ। ਅਸਲ ਨਾਮ ਜਪਣ ਵਾਲਾ ਉਹ ਨਹੀਂ ਜੋ ਸਿਰਫ ਬੋਲ ਕੇ ਕਰੇ, ਸਗੋਂ ਉਹ ਜੋ ਹਰ ਸਮੇਂ ਅੰਦਰੋਂ ਨਾਮ ਨੂੰ ਮਹਿਸੂਸ ਕਰੇ। ਜੇ ਅਸੀਂ ਗੁੱਸੇ ਵਿੱਚ ਹਾਂ, ਪਰ Waheguru Waheguru ਜਾਪ ਰਹੇ ਹਾਂ, ਤਾਂ ਕੀ ਇਹ Naam Japna ਹੋਇਆ? ਜੇ ਅਸੀਂ ਮਾਇਆ ਦੀ ਦੌੜ ਵਿੱਚ ਹੀ ਲੱਗੇ ਰਹੀਏ, ਪਰ Waheguru ਜਪਦੇ ਰਹੀਏ, ਤਾਂ ਕੀ ਇਹ Naam Simran ਹੋਇਆ? ਅਸਲ ਨਾਮ ਜਪਣ ਦਾ ਅਰਥ ਹੈ ਹਰ ਹਾਲਤ ਵਿੱਚ Waheguru ਦੀ ਰਜ਼ਾ ਨੂੰ ਮੰਨਣਾ। ਜੇਕਰ ਦੁੱਖ ਆਉਂਦਾ ਹੈ ਤਾਂ ਵੀ Waheguru ਨੂੰ ਮੰਨਣਾ। ਜੇਕਰ ਪੈਸੇ ਘੱਟ ਹਨ ਤਾਂ ਵੀ Waheguru ਦੀ ਬਖਸ਼ਿਸ਼ ਸਮਝ ਕੇ ਚੱਲਣਾ। ਜੇਕਰ ਕੋਈ ਸਾਡੇ ਨਾਲ ਧੋਖਾ ਕਰਦਾ ਹੈ ਤਾਂ ਵੀ ਮਾਫੀ ਦੇ ਕੇ ਚੰਗਿਆਈ ਦੇ ਰਾਹ ਪਿੱਛੇ ਤੁਰਨਾ। ਇਹ ਹੈ ਅਸਲ Naam Japna. ਕੀ ਨਾਮ ਜਪਣ ਨਾਲ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ? ਇਹ ਮੇਰੇ ਮਨ ਵਿੱਚ ਸਭ ਤੋਂ ਵੱਡਾ ਸਵਾਲ ਸੀ। ਕੀ ਨਾਮ ਜਪਣ ਨਾਲ ਅਸੀਂ ਸੱਚਮੁੱਚ ਜਨਮ ਮਰਨ ਦੇ ਗੇੜ ਤੋਂ ਬਚ ਸਕਦੇ ਹਾਂ? ਕੀ ਇਹ ਸਿਰਫ ਧਾਰਮਿਕ ਗੱਲਾਂ ਹਨ ਜਾਂ ਇਸ ਦਾ ਕੋਈ ਅਸਲ ਮਤਲਬ ਵੀ ਹੈ? ਮੈਂ ਬਹੁਤ ਸੋਚਿਆ, ਜੇ Naam Japna ਇੰਨਾ ਸ਼ਕਤੀਸ਼ਾਲੀ ਹੈ ਤਾਂ ਕਿੰਨੇ ਲੋਕ ਇਸ ਦੇ ਨਤੀਜੇ ਵੇਖ ਚੁੱਕੇ ਹਨ? ਕੀ ਇਹ ਸਿਰਫ ਗੁਰੂ ਸਾਹਿਬਾਂ ਦੀ ਗੱਲ ਹੈ ਜਾਂ ਅਸੀਂ ਵੀ ਇਸ ਦਾ ਅਨੁਭਵ ਕਰ ਸਕਦੇ ਹਾਂ? ਜਨਮ ਮਰਨ ਦਾ ਚੱਕਰ ਅਸਲ ਵਿੱਚ ਕੀ ਹੈ? ਅਸੀਂ ਆਪਣੀ ਜ਼ਿੰਦਗੀ ਵਿੱਚ ਹਰ ਦਿਨ ਜਨਮ ਤੇ ਮੌਤ ਦਾ ਅਨੁਭਵ ਕਰਦੇ ਹਾਂ। ਜੇ ਅਸੀਂ ਨਵੇਂ ਵਿਚਾਰ, ਨਵੀਆਂ ਆਦਤਾਂ ਬਣਾਉਂਦੇ ਹਾਂ, ਤਾਂ ਅਸੀਂ ਨਵਾਂ ਜਨਮ ਲੈਂਦੇ ਹਾਂ। ਜੇ ਅਸੀਂ ਆਪਣੇ ਪੁਰਾਣੇ ਗਲਤ ਰਾਹ ਛੱਡ ਦਿੰਦੇ ਹਾਂ, ਤਾਂ ਅਸੀਂ ਆਤਮਿਕ ਮੌਤ ਮਰਨ ਦੀ ਇੱਕ ਲਕੀਰ ਪਾਰ ਕਰਦੇ ਹਾਂ। ਪਰ ਮੁੱਦਾ ਇਹ ਹੈ, ਅਸੀਂ ਹਰ ਵਾਰ ਦੁਬਾਰਾ ਉੱਤੇ ਆ ਜਾਂਦੇ ਹਾਂ। ਅਸੀਂ ਗੁੱਸਾ ਛੱਡ ਦਿੰਦੇ ਹਾਂ, ਪਰ ਕੁਝ ਦਿਨਾਂ 'ਚ ਫਿਰ ਆ ਜਾਂਦਾ ਹੈ। ਨਾਮ ਜਪਣ ਨਾਲ ਇਹ ਚੱਕਰ ਕਿਵੇਂ ਟੁੱਟ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦੱਸਦੇ ਹਨ ਕਿ ਨਾਮ ਜਪਣ ਨਾਲ ਅੰਦਰਲੇ ਸਾਰੇ ਬੰਧਨ ਟੁੱਟ ਜਾਂਦੇ ਹਨ ਤੇ ਪਾਪ ਨਾਸ ਹੋ ਜਾਂਦੇ ਹਨ। ਪਰ ਇਸ ਦੀ ਸਿੱਧੀ ਵਿਆਖਿਆ ਕੀ ਹੈ? ਨਾਮ ਜਪਣ ਨਾਲ ਮਨ ਸ਼ਾਂਤ ਹੋ ਜਾਂਦਾ ਹੈ। ਜਦ ਮਨ ਸ਼ਾਂਤ ਹੋ ਜਾਂਦਾ ਹੈ, ਤਾਂ ਉਹ ਵਾਪਸ ਵਧੀਆ ਕਰਮ ਕਰਦਾ ਹੈ। ਜਦ ਕਰਮ ਠੀਕ ਹੋ ਜਾਂਦੇ ਹਨ, ਤਾਂ ਅਗਲੇ ਜਨਮ ਦੀ ਲੋੜ ਨਹੀਂ ਰਹਿੰਦੀ। ਕਰਮਾਂ ਦਾ ਚੱਕਰ ਤਬਦੀਲ ਹੋ ਜਾਂਦਾ ਹੈ। ਅਸੀਂ ਜਿਹੜਾ ਕੁਝ ਕਰ ਰਹੇ ਹਾਂ, ਉਹ ਸਾਡੇ ਅਗਲੇ ਜੀਵਨ ਨੂੰ ਬਣਾਉਂਦਾ ਜਾਂ ਵਿਗਾੜਦਾ ਹੈ। ਪਰ ਜਦ ਅਸੀਂ Naam Japna ਸ਼ੁਰੂ ਕਰਦੇ ਹਾਂ, ਤਾਂ ਅਸੀਂ ਪਾਪਾਂ ਤੋਂ ਹਟ ਕੇ ਚੰਗੇ ਕਰਮ ਵੱਲ ਮੁੜ ਜਾਂਦੇ ਹਾਂ। ਜਿਸ ਦਿਨ ਬੰਦਾ ਕਰਮ ਦੀ ਗੁਲਾਮੀ ਤੋਂ ਮੁਕਤ ਹੋ ਗਿਆ, ਉਸ ਦਿਨ ਉਹ ਜਨਮ ਮਰਨ ਤੋਂ ਵੀ ਮੁਕਤ ਹੋ ਗਿਆ।
ਸੱਚੀ ਮੁਕਤੀ ਜਨਮ ਮਰਨ ਤੋਂ ਪਰੇ ਜੀਵਨ ਜਿਉਣੀ ਦੀ ਕਲਾ ਹੈ। ਕਈ ਵਾਰ ਮੈਂ ਸੋਚਦੀ ਹਾਂ ਕਿ ਅਸੀਂ ਮੁਕਤੀ ਬਾਰੇ ਗਲਤਫਹਿਮੀ ਪਾਲੀ ਹੋਈ ਹੈ। ਮੁਕਤੀ ਸਿਰਫ ਮੌਤ ਮਗਰੋਂ ਨਹੀਂ ਮਿਲਦੀ, ਮੁਕਤੀ ਤਾਂ ਜੀਵਨ 'ਚ ਹੀ ਮਿਲ ਸਕਦੀ ਹੈ। ਪਰ ਕਿਵੇਂ? ਮਨੁੱਖ ਉਸ ਦਿਨ ਮੁਕਤ ਹੋ ਜਾਂਦਾ ਹੈ ਜਦ ਉਹ ਕਿਸੇ ਵੀ ਚੀਜ਼ ਦਾ ਦਾਸ ਨਹੀਂ ਰਹਿੰਦਾ। ਉਸ ਦਿਨ ਉਹ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ, ਜਦ ਉਹ ਹੁੰਦੇ ਨੂੰ ਮੰਨ ਲੈਂਦਾ ਹੈ, ਜਦ ਉਹ ਰੱਬ ਦੀ ਰਜ਼ਾ 'ਚ ਰਾਜੀ ਹੋ ਜਾਂਦਾ ਹੈ। ਮੁਕਤੀ ਇਹ ਨਹੀਂ ਕਿ ਅਸੀਂ ਦੁਨੀਆ ਛੱਡ ਦਈਏ, ਮੁਕਤੀ ਇਹ ਹੈ ਕਿ ਅਸੀਂ ਦੁਨੀਆ ਵਿੱਚ ਰਹਿ ਕੇ ਵੀ ਕਿਸੇ ਚੀਜ਼ ਦੀ ਲੋੜ ਨਾ ਮਹਿਸੂਸ ਕਰੀਏ। ਗੁਰੂ ਨਾਨਕ ਦੇਵ ਜੀ ਆਖਦੇ ਹਨ, ਜਿਸ ਤਰ੍ਹਾਂ ਪਾਣੀ ਪਾਣੀ ਵਿੱਚ ਮਿਲ ਜਾਂਦਾ ਹੈ, ਉਸ ਤਰ੍ਹਾਂ ਆਤਮਾ ਵੀ Waheguru ਵਿੱਚ ਮਿਲ ਜਾਂਦੀ ਹੈ। ਪਰ ਕੀ ਅਸੀਂ ਇਹ ਸੱਚਮੁੱਚ ਅਨੁਭਵ ਕਰ ਸਕਦੇ ਹਾਂ? ਮੈਂ ਆਪਣੇ ਆਪ 'ਚ ਇੱਕ ਤਜਰਬਾ ਕੀਤਾ। ਜਦ ਮੈਂ ਨਾਮ ਨੂੰ ਸਿਰਫ ਬੋਲਣ ਤੱਕ ਰੱਖਿਆ, ਕੁਝ ਵੱਡਾ ਅਸਰ ਮਹਿਸੂਸ ਨਹੀਂ ਹੋਇਆ। ਪਰ ਜਦ ਮੈਂ ਹਰ ਹਾਲਤ 'ਚ Waheguru ਨੂੰ ਯਾਦ ਕਰਨਾ ਸ਼ੁਰੂ ਕੀਤਾ, ਜੇਕਰ ਕੁਝ ਖਰਾਬ ਹੋਇਆ ਤੇ ਮੈਂ ਕਿਹਾ, Waheguru ਦੀ ਮਰਜ਼ੀ। ਜੇਕਰ ਚਿੰਤਾ ਹੋਈ ਤੇ ਮੈਂ ਕਿਹਾ, Waheguru ਨੇ ਸਭ ਠੀਕ ਕਰਨਾ। ਜੇਕਰ ਕੋਈ ਗਲਤ ਬੋਲ ਗਿਆ ਤੇ ਮੈਂ ਕਿਹਾ, Waheguru, ਇਹ ਵੀ ਮੇਰੇ ਲਈ ਸਿੱਖਣ ਦਾ ਮੌਕਾ ਹੈ। ਇਹਨਾਂ ਤਰੀਕਿਆਂ ਨੇ ਮੇਰੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਲਿਆਉਣਾ ਸ਼ੁਰੂ ਕਰ ਦਿੱਤਾ। ਅੰਤਮ ਸਵਾਲ, ਕੀ ਤੁਸੀਂ ਇਹ ਅਨੁਭਵ ਕਰਨਾ ਚਾਹੋਗੇ? ਜੇ ਤੁਸੀਂ ਵੀ ਸੋਚਦੇ ਹੋ ਕਿ ਇਹ ਸਭ ਸਿਰਫ ਗੱਲਾਂ ਹਨ, ਤਾਂ ਇੱਕ ਵਾਰ, ਸਿਰਫ 7 ਦਿਨ, ਹਰ ਚੀਜ਼ ਨੂੰ Waheguru ਦੀ ਰਜ਼ਾ ਮੰਨ ਕੇ ਦੇਖੋ। ਜੇਕਰ ਕੋਈ ਗੱਲ ਤੁਹਾਡੀ ਉਮੀਦਾਂ ਅਨੁਸਾਰ ਨਹੀਂ ਹੋਈ, Waheguru ਕਹਿ ਦਿਓ। ਜੇਕਰ ਤੁਹਾਡਾ ਮਨ ਘਬਰਾਉਂਦਾ ਹੈ, Waheguru ਜਪੋ। ਜੇਕਰ ਕੋਈ ਤਕਲੀਫ ਆਉਂਦੀ ਹੈ, Waheguru ਆਖ ਕੇ ਹੌਸਲਾ ਰੱਖੋ। 7 ਦਿਨਾਂ ਵਿੱਚ ਤੁਸੀਂ ਆਪਣੀ ਜ਼ਿੰਦਗੀ 'ਚ ਬਦਲਾਅ ਮਹਿਸੂਸ ਕਰੋਗੇ। ਨਾਮ ਜਪਣ ਨਾਲ ਅਸਲ ਮਾਨਵ ਮੌਤ ਤੋਂ ਨਹੀਂ, ਸਾਡੇ ਅੰਦਰ ਮੌਜੂਦ ਡਰ, ਚਿੰਤਾ ਤੇ ਪਾਪਾਂ ਤੋਂ ਆਜ਼ਾਦੀ ਮਿਲਦੀ ਹੈ। ਨਾਮ ਜਪਣ ਨਾਲ ਆਉਣ ਵਾਲੇ ਤਿੰਨ ਵੱਡੇ ਬਦਲਾਵ। ਜਦੋਂ ਮੈਂ ਪਹਿਲੀ ਵਾਰ ਅਸਲ ਤਰੀਕੇ ਨਾਲ Naam Japna ਸ਼ੁਰੂ ਕੀਤਾ, ਮੈਂ ਇੱਕ ਵੱਡਾ ਬਦਲਾਅ ਮਹਿਸੂਸ ਕੀਤਾ। ਇਹ ਬਦਲਾਅ ਸਿਰਫ ਧਾਰਮਿਕ ਨਹੀਂ ਸਨ, ਸਗੋਂ ਮੇਰੀ ਦਿਨਚਰਿਆ, ਮੇਰੀ ਸੋਚ ਤੇ ਮੇਰੀ ਆਤਮਿਕ ਅਵਸਥਾ ਵਿੱਚ ਵੀ ਆਇਆ। ਨਾਮ ਜਪਣ ਨਾਲ ਤਿੰਨ ਵੱਡੇ ਬਦਲਾਵ ਜੋ ਮੈਂ ਖੁਦ ਮਹਿਸੂਸ ਕੀਤੇ, ਤੁਸੀਂ ਵੀ ਮਹਿਸੂਸ ਕਰ ਸਕਦੇ ਹੋ। ਪਹਿਲਾ, ਮਨ ਦੀ ਸ਼ਾਂਤੀ, ਦਿਲ ਤੋਂ ਡਰ, ਚਿੰਤਾ ਤੇ ਬੇਚੈਨੀ ਦੂਰ ਹੋ ਜਾਣੀ। ਮੈਂ ਕਈ ਵਾਰ ਮਹਿਸੂਸ ਕੀਤਾ ਕਿ ਮਨ ਵਿੱਚ ਬੇਵਜ੍ਹਾ ਦੀ ਬੇਚੈਨੀ, ਡਰ ਤੇ ਚਿੰਤਾ ਹੁੰਦੀ ਰਹਿੰਦੀ ਸੀ। ਕਦੇ ਭਵਿੱਖ ਦੀ ਚਿੰਤਾ ਕਿ ਅਗਲਾ ਹਾਲ ਕੀ ਹੋਵੇਗਾ, ਕਦੇ ਪਿਛਲੇ ਗੁਆਚੇ ਹੋਏ ਮੌਕਿਆਂ ਦੀ ਤਕਲੀਫ, ਕਾਸ਼ ਮੈਂ ਉਹ ਕਰ ਲਿਆ ਹੁੰਦਾ। ਕਦੇ ਲੋਕ ਕੀ ਸੋਚਣਗੇ, ਕਦੇ ਮੈਂ ਆਪਣੇ ਆਪ ਨੂੰ ਹਾਰਿਆ ਮਹਿਸੂਸ ਕਰਦੀ ਸੀ। ਪਰ ਜਦੋਂ ਮੈਂ Naam Japna ਸ਼ੁਰੂ ਕੀਤਾ, ਇੱਕ ਅਲੱਗ ਹੀ ਅਨੁਭਵ ਆਇਆ। ਚਿੰਤਾ ਗਾਇਬ ਹੋ ਗਈ, ਜਿਵੇਂ ਕੋਈ ਭਾਰ ਹਟ ਗਿਆ ਹੋਵੇ। ਮਨ ਵਿੱਚ ਇੱਕ ਸ਼ਾਂਤੀ, ਜਿਵੇਂ ਹੁਣ ਕੁਝ ਵੀ ਹੋ ਜਾਵੇ, ਸਭ ਠੀਕ ਰਹੇਗਾ। Waheguru ਦੀ ਮਰਜ਼ੀ ਨੂੰ ਮੰਨਣ ਦੀ ਆਦਤ ਬਣ ਗਈ ਅਤੇ ਇਹ ਆਦਤ ਨੇ ਮੈਨੂੰ ਆਤਮਿਕ ਤਾਕਤ ਦੇ ਦਿੱਤੀ।
ਨਾਮ ਜਪਣ ਨਾਲ ਸਭ ਤੋਂ ਵੱਡੀ ਤਾਕਤ ਇਹ ਹੈ ਕਿ ਇਹ ਤੁਹਾਡੇ ਅੰਦਰ ਇੱਕ ਅਜਿਹਾ ਭਰੋਸਾ ਲਿਆਉਂਦਾ ਹੈ ਜੋ ਕੋਈ ਵੀ ਚੀਜ਼ ਨਹੀਂ ਦੇ ਸਕਦੀ। ਦੂਜਾ, ਕਰਮ ਸੁਧਰਦੇ ਹਨ, ਜ਼ਿੰਦਗੀ ਦੇ ਫੈਸਲੇ ਬਿਹਤਰ ਹੋ ਜਾਂਦੇ ਹਨ। ਇਨਸਾਨ ਅਕਸਰ ਕਰਮ ਦੀ ਗੁਲਾਮੀ ਵਿੱਚ ਰਹਿੰਦਾ ਹੈ। ਕਦੇ ਗੁੱਸੇ 'ਚ ਆ ਕੇ ਅਸੀਂ ਕੁਝ ਗਲਤ ਕਹਿ ਜਾਂਦੇ ਹਾਂ। ਕਦੇ ਦੁਨੀਆ ਦੀ ਚਮਕ ਦੇ ਪਿੱਛੇ ਲੱਗ ਕੇ ਅਸੀਂ ਮਾਇਆ ਲਈ ਵਿਆਕੁਲ ਹੋ ਜਾਂਦੇ ਹਾਂ। ਕਦੇ ਨਫ਼ਰਤ, ਅਹੰਕਾਰ ਤੇ ਈਰਖਾ ਸਾਡੀ ਸੋਚ 'ਚ ਆ ਜਾਂਦੀ ਹੈ। ਪਰ ਜਦੋਂ ਮੈਂ ਨਾਮ ਜਪਣ ਲੱਗੀ, ਮੇਰੀ ਸੋਚ ਵਿਚਲੇ ਕਰਮ ਬਦਲ ਗਏ। ਮੈਂ ਗੁੱਸੇ ਨੂੰ ਕੰਟਰੋਲ ਕਰ ਸਕਣ ਲੱਗੀ, ਕਿਉਂਕਿ ਹੁਣ ਮੈਂ ਸੋਚਦਾ, Waheguru ਦੀ ਰਜ਼ਾ। ਮੈਂ ਦੂਜਿਆਂ ਨਾਲ ਤੁਲਨਾ ਕਰਨੀ ਛੱਡ ਦਿੱਤੀ, ਕਿਉਂਕਿ ਹੁਣ ਮੈਂ ਸਮਝ ਲਿਆ, Waheguru ਹਰ ਕਿਸੇ ਨੂੰ ਆਪਣੀ ਯੋਜਨਾ ਮੁਤਾਬਕ ਦਿੰਦਾ ਹੈ। ਮੈਂ ਮਾਫ਼ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਹੁਣ ਮੈਂ ਜਾਣ ਗਿਆ ਕਿ ਮੇਰਾ ਕੰਮ ਹੈ ਚੰਗਿਆਈ ਦੇ ਰਾਹ ਤੇ ਤੁਰਨਾ। ਜਦ ਬੰਦੇ ਦੇ ਕਰਮ ਸੁਧਰ ਜਾਂਦੇ ਹਨ, ਤਾਂ ਉਹ ਮੁਕਤੀ ਵੱਲ ਵਧਣ ਲੱਗਦਾ ਹੈ। ਜਦ ਜੀਵਨ ਦੇ ਫੈਸਲੇ ਗਲਤ ਨਹੀਂ ਹੁੰਦੇ, ਤਾਂ ਕੋਈ ਪਛਤਾਵਾ ਨਹੀਂ ਰਹਿੰਦਾ। ਤੀਜਾ, ਆਤਮਿਕ ਮੁਕਤੀ, ਅੰਦਰੋਂ ਆਜ਼ਾਦੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਮੁਕਤੀ ਸਿਰਫ ਮੌਤ ਮਗਰੋਂ ਨਹੀਂ ਮਿਲਦੀ, ਇਹ ਜਿਉਂਦੇ ਜੀਅ ਵੀ ਮਹਿਸੂਸ ਹੋ ਸਕਦੀ ਹੈ। ਮੁਕਤੀ ਹੈ ਅੰਦਰ ਦੀ ਚਿੰਤਾ, ਭੈ ਤੇ ਮਾਇਆ ਦੀ ਗੁਲਾਮੀ ਤੋਂ ਆਜ਼ਾਦ ਹੋ ਜਾਣਾ। ਮੁਕਤੀ ਹੈ ਆਪਣੇ ਆਪ ਨਾਲ ਸ਼ਾਂਤੀ ਵਿੱਚ ਰਹਿਣਾ। ਮੁਕਤੀ ਹੈ ਹਰ ਹਾਲਤ ਵਿੱਚ Waheguru ਦੀ ਮਰਜ਼ੀ ਮੰਨ ਲੈਣੀ। ਕਦੇ ਕਦੇ ਮੈਂ ਸੋਚਦੀ ਸੀ ਕਿ ਮੁਕਤੀ ਤੇ ਆਜ਼ਾਦੀ ਇੱਕੋ ਗੱਲ ਨਹੀਂ, ਪਰ ਹੁਣ ਮੈਨੂੰ ਪਤਾ ਲੱਗ ਗਿਆ, ਅਸੀਂ ਜਿੰਨਾ ਰੱਬ ਦੀ ਰਜ਼ਾ ਨੂੰ ਮੰਨਦੇ ਹਾਂ, ਉਨਾ ਹੀ ਆਜ਼ਾਦ ਹੋ ਜਾਂਦੇ ਹਾਂ। ਨਾਮ ਜਪਣ ਵਾਲਾ ਬੰਦਾ ਹਮੇਸ਼ਾ ਆਤਮਿਕ ਤਾਕਤ ਨਾਲ ਭਰਪੂਰ ਹੁੰਦਾ ਹੈ। ਉਹ ਕਿਸੇ ਵੀ ਤਕਲੀਫ ਵਿੱਚ ਹੋਣ ਦੇ ਬਾਵਜੂਦ ਹੱਸ ਸਕਦਾ ਹੈ, ਮੌਜਾਂ ਵਿੱਚ ਰਹਿ ਸਕਦਾ ਹੈ। ਉਹ ਜਨਮ ਮਰਨ ਦੀ ਚਿੰਤਾ ਨਹੀਂ ਕਰਦਾ, ਕਿਉਂਕਿ ਉਹ ਜਾਣਦਾ ਹੈ ਕਿ ਸਭ ਕੁਝ Waheguru ਦੇ ਹੱਥ 'ਚ ਹੈ। ਅੰਤਮ ਗੱਲ, ਕੀ ਤੁਸੀਂ ਇਹ ਅਨੁਭਵ ਕਰਨਾ ਚਾਹੋਗੇ? ਜੇ ਤੁਸੀਂ ਆਪਣੇ ਮਨ ਵਿੱਚ ਇਹ ਤਿੰਨ ਬਦਲਾਵ ਲਿਆਉਣਾ ਚਾਹੁੰਦੇ ਹੋ, ਸ਼ਾਂਤੀ, ਚੰਗੇ ਕਰਮ, ਆਤਮਿਕ ਮੁਕਤੀ, ਤਾਂ ਇਹ ਤੁਹਾਡੇ ਲਈ ਇੱਕ ਮੌਕਾ ਹੈ। ਇੱਕ ਹਫ਼ਤਾ, ਸਿਰਫ 7 ਦਿਨ, ਸਵੇਰ ਨੂੰ, ਸ਼ਾਮ ਨੂੰ ਤੇ ਹਰ ਚਿੰਤਾ ਵਾਲੇ ਸਮੇਂ 'ਚ Waheguru ਕਹਿ ਕੇ ਦੇਖੋ। ਜੇਕਰ ਤੁਸੀਂ ਇਹ 7 ਦਿਨ ਦਿਲੋਂ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਮਹਿਸੂਸ ਕਰੋਗੇ। ਨਾਮ ਜਪਣ ਨਾਲ ਸਿਰਫ ਜਨਮ ਮਰਨ ਦਾ ਗੇੜ ਨਹੀਂ ਟੁੱਟਦਾ, ਸਗੋਂ ਜਿਉਂਦੇ ਜੀਵਨ 'ਚ ਵੀ ਅਸਲ ਆਜ਼ਾਦੀ ਮਿਲ ਜਾਂਦੀ ਹੈ। ਹੁਣ ਇਹਨਾਂ ਗੱਲਾਂ ਨੂੰ ਕੇਵਲ ਸੁਣੋ ਨਾ, ਇਹਨਾਂ ਨੂੰ ਅਪਣਾਉਣ ਦੀ ਕੋਸ਼ਿਸ਼ ਕਰੋ। ਅੱਜ ਤੋਂ ਹੀ ਸਵੇਰੇ ਉੱਠਦੇ ਹੀ Waheguru ਦਾ ਨਾਮ ਜਪੋ, ਸਿਰਫ 7 ਦਿਨ। ਜੇ ਅਸੀਂ ਆਪਣੀ ਆਲਸ ਨਹੀਂ ਛੱਡੀ, ਤਾਂ Waheguru ਦੀ ਖੁਸ਼ੀ ਮਹਿਸੂਸ ਕਰਨੀ ਔਖੀ ਹੈ। ਇੱਕ ਵਾਰ ਮਨ ਲਗਾ ਕੇ ਦੇਖੋ, ਤੁਸੀਂ ਆਪਣੇ ਅੰਦਰ ਵੱਡਾ ਬਦਲਾਅ ਮਹਿਸੂਸ ਕਰੋਗੇ। ਕੀ ਤੁਸੀਂ ਇਹ ਚੈਲੰਜ ਲੈਣ ਲਈ ਤਿਆਰ ਹੋ? ਕਮੈਂਟ ਵਿੱਚ Waheguru ਲਿਖੋ ਤੇ ਦੱਸੋ, ਤੁਸੀਂ ਕਿੰਨੇ ਦਿਨ ਤੱਕ ਨਾਮ ਜਪਣ ਦੀ ਸ਼ੁਰੂਆਤ ਕਰ ਰਹੇ ਹੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।